ਹਾਂਜੀ ਭੁੱਲਰ ਸਾਹਿਬ, ਤੁਸੀਂ ਅੱਜ ਸੰਘਾ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਜੇ, ਉਹਨਾਂ ਦੇ ਸੁਪੁੱਤਰ ਜੋ ਪਿਛਲੇ ਦਿਨੀਂ ਇੱਥੋਂ ਅਕਾਲ ਚਲਾਣਾ ਕਰ ਚੁੱਕੇ ਨੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਭ ਤੋਂ ਵੱਡੀ ਮੰਦਭਾਗੀ ਘਟਨਾ ਇਹ ਹੁੰਦੀ ਹੈ ਕਿ ਜਦੋਂ ਮਾਂ ਪਿਓ ਦੇ ਜਿਉਂਦਿਆਂ ਉਹਨਾਂ ਦੇ ਪੁੱਤ ਦੀ ਲਾਸ਼ ਉਹਨਾਂ ਦੇ ਮੋਢਿਆਂ 'ਤੇ ਜਾਂਦੀ ਹੈ ਨਾ, ਅਰਥੀ ਜਾਂਦੀ ਹੈ, ਇਹ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ। ਤੇ ਸੰਘਾ ਸਾਹਿਬ ਸਾਡੇ ਪੁਰਾਣੇ ਮਿੱਤਰ ਆ। ਬਾਕੀ ਜਿੱਥੇ ਜੰਮਣ ਮਰਨ ਦਾ ਜਿਹੜੀ ਖੇਡ ਆ ਜੀ, ਇਹ ਪਰਮਾਤਮਾ ਦੇ ਹੱਥ ਦੇ ਵਿੱਚ ਆ। ਉਹ ਆਪਦੀ ਫੁਲਵਾੜੀ ਦੇ ਵਿੱਚੋਂ ਕੱਚੇ ਫੁੱਲ ਨੂੰ ਵੱਢ ਕੇ ਲੈ ਜੇ, ਪੱਕੇ ਨੂੰ ਲੈ ਜੇ, ਆਪਾਂ ਹੁਣ ਉੱਥੇ ਜ਼ੋਰ ਨਹੀਂ ਚੱਲਦਾ। ਸੰਘਾ ਸਾਹਿਬ ਤੇ ਪਰਿਵਾਰ ਦਾ ਕੰਮ ਸੀ ਉਸ ਬੱਚੇ ਦੀ ਬਿਮਾਰੀ ਦਾ ਇਲਾਜ ਕਰਾਉਣਾ, ਉਹਦੀ ਦੇਖਭਾਲ ਕਰਨੀ, ਜਿਹੜੀ ਇਹਨਾਂ ਨੇ ਵਿਚਾਰਿਆਂ ਨੇ ਬੜੀ ਮਿਹਨਤ ਨਾਲ ਕੀਤਾ। ਤੇ ਬਾਕੀ ਇਹ ਵੀ ਬਹੁਤ ਮਾੜਾ ਕੰਮ ਹੋਇਆ ਵਾ, ਮੇਰੇ ਕੋਲ ਸ਼ਬਦ ਨਹੀਂ ਕਿੰਨਾ ਨਾਲ ਅਫਸੋਸ ਕਰੀਏ। ਪਰਮਾਤਮਾ ਅੱਗੇ ਹੋਰ ਅਰਦਾਸ ਬੇਨਤੀ ਕਰਦੇ ਹਾਂ ਕਿ ਉਹ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਸੰਘਾ ਸਾਹਿਬ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਕੀ ਵਿਸ਼ਵਾਸ ਦਿਵਾਉਂਦੇ ਜੀ ਆਪਣੀ ਪੰਜਾਬੀ ਇੰਡਸਟਰੀ ਵੱਲੋਂ ਇਹਨਾਂ ਨਾਲ, ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ?
ਵੇਖੋ ਜੀ, ਸਭ ਤੋਂ ਵੱਡੀ ਗੱਲ ਤੇ ਰੁਝੇਵਿਆਂ ਭਰੀ ਦੁਨੀਆ ਦੇ ਵਿੱਚ ਕੋਈ ਕਿਸੇ ਨਾਲ, ਮੈਂ ਜਿੰਨੀ ਜ਼ਿੰਦਗੀ ਦੇ ਵਿੱਚ ਤੁਰਿਆ ਫਿਰਦਾ, ਮੈਂ ਵੇਖਿਆ ਬਾਹਲੇ ਲੋਕ ਹਿਰਖ ਕਰਨ ਹੀ ਨਹੀਂ ਆਉਂਦੇ। ਤਾਂ ਸੰਘਾ ਸਾਹਿਬ ਦਾ ਪਿਆਰ ਆ ਜੀ, ਲੀਡਰ ਆਏ ਆ, ਕਲਾਕਾਰ ਆ ਰਹੇ ਆ। ਸੰਘਾ ਸਾਹਿਬ ਅਸੀਂ ਕਹਿਣ ਦੀਆਂ ਗੱਲਾਂ ਨਹੀਂ, ਬੜੀ ਵਾਰ ਇਕੱਠੇ ਹੁੰਦੇ ਆ। ਤਾਂ ਜੋ ਵੀ ਆ, ਅਸੀਂ ਸੰਘਾ ਸਾਹਿਬ ਦੇ ਨਾਲ ਆ ਜੀ, ਜਿੱਦਾਂ ਵੀ ਪਰਮਾਤਮਾ ਨੇ ਜੋ ਡਿਊਟੀ ਲਾਈ ਹੈ ਸਾਡੀ, ਤੇ ਅਸੀਂ ਹਰ ਵੇਲੇ ਇਸ ਪਰਿਵਾਰ ਦੇ ਨਾਲ ਆ ਜੀ।
ਸੰਘਾ ਸਾਹਿਬ, ਅੱਜ ਪੰਜਾਬੀ ਗਾਇਕ ਸੁਰਜੀਤ ਸਿੰਘ ਭੁੱਲਰ ਜੀ ਤੁਹਾਡੇ ਗ੍ਰਹਿ ਵਿਖੇ ਆਏ ਨੇ ਤੁਹਾਡੇ ਬੇਟੇ ਦਾ ਦੁੱਖ ਸਾਂਝਾ ਕਰਨ ਲਈ, ਕੀ ਧੰਨਵਾਦ ਦੇ ਰੂਪ 'ਚ ਉਹਨਾਂ ਨੂੰ ਕਹੋਗੇ?
ਦੇਖੋ ਜੀ, ਭੁੱਲਰ ਸਾਹਿਬ ਨਾਲ ਮੇਰਾ ਬਹੁਤ ਪਿਆਰ ਆ, ਭਰਾਵਾਂ ਤੋਂ ਵੱਧ ਪਿਆਰ ਆ, ਬੜਾ ਪੁਰਾਣਾ ਸਮੇਂ ਤੋਂ ਮੇਰਾ ਪਿਆਰ ਆ। ਤੇ ਸਾਡੀ ਭੁੱਲਰ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਫੋਨ 'ਤੇ ਨਹੀਂ 15 ਦਿਨੀ। ਇਹਨਾਂ ਨੂੰ ਮੈਂ ਦੱਸਦਾ ਰਹਿੰਦਾ ਹੁੰਦਾ ਸੀ, ਮੇਰਾ ਬੇਟਾ ਇਸ ਤਰ੍ਹਾਂ ਠੀਕ ਨਹੀਂ, ਇਸ ਤਰ੍ਹਾਂ ਜੀ ਠੀਕ ਹੈ ਨਾ। ਤੇ ਅੱਜ ਮੇਰੇ ਘਰ ਮੇਰੇ ਬੇਟੇ ਦਾ ਗੁਰਕੀਰਤਨ ਦਾ ਹਿਰਖ ਕਰਨ ਆਏ ਆ ਤੇ ਬਹੁਤ ਧੰਨਵਾਦ ਆ ਭੁੱਲਰ ਸਾਹਿਬ ਦਾ, ਠੀਕ ਹੈ ਨਾ। ਤੇ ਬਹੁਤ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਸ ਤਰ੍ਹਾਂ ਬਹੁਤ ਵੱਡਾ ਪੰਜਾਬੀ ਗਾਇਕ ਆ ਭੁੱਲਰ ਸਾਹਿਬ, ਤੇ ਗੁਰੂ ਸਾਹਿਬ ਮਿਹਰ ਰੱਖੇ ਇਹਨਾਂ 'ਤੇ। ਤੇ ਅੱਜ ਮੈਂ ਇਹਨਾਂ ਦਾ ਧੰਨਵਾਦ ਕਰਦਾ ਭੁੱਲਰ ਸਾਹਿਬ ਦਾ, ਤੇ ਮੇਰੇ ਘਰ ਆਏ ਆ, ਮੇਰੇ ਪੁੱਤਰ ਦਾ ਇਹਨਾਂ ਨੇ ਹਿਰਖ ਕੀਤਾ ਗੁਰਕੀਰਤਨ ਦਾ।
ਸੰਘਾ ਸਾਹਿਬ, ਸੁਰਜੀਤ ਸਿੰਘ ਭੁੱਲਰ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਨਾਮੀ ਚਿਹਰਾ ਵਾ ਜਿਹੜਾ ਤੁਹਾਡੇ ਗ੍ਰਹਿ ਵਿਖੇ ਪਹੁੰਚ ਚੁੱਕਾ ਵਾ ਦੁੱਖ ਸਾਂਝਾ ਕਰਨ ਲਈ?
ਬਹੁਤ ਲੋਕਾਂ ਦੇ ਫੋਨ ਆਏ ਜੀ, ਬੜੀ ਲੀਡਰਸ਼ਿਪ ਬਹੁਤ ਹੋ ਕੇ ਗਈ ਆ, ਕਿ ਤਰ੍ਹਾਂ ਮੰਤਰੀਆਂ ਤੋਂ ਕੋਈ ਬਹੁਤ, ਕੋਈ ਗਿਣਤੀ ਕੋਈ ਨਹੀਂ, ਠੀਕ ਹੈ ਨਾ। ਘੱਟੋ ਘੱਟ 1000 ਤੋਂ ਵੱਧ ਬੰਦਾ ਹੋ ਕੇ ਗਿਆ ਜੀ ਇੱਥੋਂ ਮੇਰੇ ਕੋਲੋਂ, ਕੋਈ ਗਿਣਤੀ ਨਹੀਂ ਰਹਿ ਗਈ ਕਰਨ ਵਾਲੀ, ਠੀਕ ਹੈ ਨਾ। ਲੋਕਾਂ ਦਾ ਪਿਆਰ ਆ ਜੀ। ਹੁਣ ਭੁੱਲਰ ਸਾਹਿਬ ਨਾਲ ਮੇਰਾ ਪਿਆਰ ਹੈ ਤੇ ਭੁੱਲਰ ਸਾਹਿਬ ਆਏ ਆ, ਠੀਕ ਹੈ ਨਾ। ਹਾਂ, ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ। ਸਤਿ ਸ਼੍ਰੀ ਅਕਾਲ।